ਪੰਜਾਬ ਲਗਾਤਾਰ ਹੜ੍ਹ ਦੀ ਮਾਰ ਝੱਲ ਰਿਹਾ। ਕਿਸੇ ਥਾਂ ਦੇ ਉੱਤੇ ਪਾਣੀ ਦੋ ਤਿੰਨ ਫੁੱਟ ਲੱਥ ਗਿਆ, ਕਿਸੇ ਥਾਂ ਦੇ ਉੱਤੇ ਥੋੜ੍ਹਾ ਜਿਹਾ ਪਾਣੀ ਚੜ੍ਹ ਗਿਆ, ਕਿਸੇ ਥਾਂ ਦੇ ਉੱਤੇ ਬੰਨ੍ਹ ਬੰਨ੍ਹ ਲਿਆ ਗਿਆ ਤੇ ਕਿਸੇ ਥਾਂ ਦੇ ਉੱਤੇ ਬੰਨ੍ਹ ਟੁੱਟਣ ਲੱਗਾ ਤੇ ਲੋਕ ਉੱਥੇ ਜਦੋਜਹਿਦ ਕਰ ਰਹੇ, ਤੇ ਕਿਸੇ ਥਾਂ ਦੇ ਉੱਤੇ ਬੰਨ੍ਹ ਆ ਜਿਹੜਾ ਉਹਦੇ ਵਿੱਚ ਖਾਰ ਪੈ ਗਈ ਤੇ ਉਹ ਖੇਤਾਂ ਦੇ ਵੱਲ ਪਾਣੀ ਵੜਨਾ ਸ਼ੁਰੂ ਹੋ ਗਿਆ। ਪਿਛਲੇ ਚੌਵੀ ਘੰਟਿਆਂ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਇਹ ਖਬਰਾਂ ਲਗਾਤਾਰ ਆਈਆਂ, ਪਰ ਜਿੱਥੇ-ਜਿੱਥੇ ਵੀ ਹੜ੍ਹ ਆਇਆ, ਜਿਹੜੇ-ਜਿਹੜੇ ਪਿੰਡ ਪਾਣੀ ਨਾਲ ਭਰੇ ਆ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਉਹਨਾਂ ਪਿੰਡਾਂ ਦੇ ਵੱਲ ਰਾਸ਼ਨ ਦੀਆਂ, ਰਸਦ ਦੀਆਂ ਟਰਾਲੀਆਂ ਭਰ ਭਰ ਕੇ ਜਾ ਰਹੀਆਂ। ਅਸੀਂ ਹਰ ਰੋਜ਼ ਧੰਨਵਾਦ ਕਰਦੇ ਉਹਨਾਂ ਭੈਣਾਂ ਵੀਰਾਂ ਦਾ, ਕਰਨਾ ਵੀ ਬਣਦਾ, ਕਰਾਂਗੇ ਵੀ, ਇਸ ਕਰਕੇ ਕਿਉਂਕਿ ਤੁਸੀਂ ਬਹੁਤ ਮਹੱਤਵਪੂਰਨ ਭੂਮਿਕਾ ਅਦਾ ਕਰ ਰਹੇ ਆ। ਪਰ ਇਸ ਵੇਲੇ ਪੰਜਾਬ ਦੇ ਵਿੱਚ ਹੋ ਕੀ ਰਿਹਾ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕਈ ਤਰ੍ਹਾਂ ਦੀਆਂ ਨੈਗੇਟਿਵ ਨਾ ਪੱਖੀ ਖਬਰਾਂ ਵੀ ਚੱਲੀਆਂ। ਉਹ ਕਿਉਂ ਚੱਲੀਆਂ? ਕਿਉਂਕਿ ਕਈ ਲੋਕ ਇਸ ਰਾਸ਼ਨ ਦੀ ਦੁਰਵਰਤੋਂ ਵੀ ਕਰਦੇ ਆ। ਹਾਲਾਂਕਿ ਮੈਂ ਹਮੇਸ਼ਾ ਇਸ ਗੱਲ ਦੀ ਬੇਨਤੀ ਕਰਦਾ, ਦਾਨੀ ਸੱਜਣਾ ਦਾ ਕਸੂਰ ਕੋਈ ਨਹੀਂਗਾ। ਜੇਕਰ ਕਿਸੇ ਦੇ ਵਿੱਚ ਨੈਤਿਕ ਗਿਰਾਵਟ ਹੋਵੇ, ਜੇਕਰ ਲੁੱਟ ਖੋਹ ਕਰਨ ਦੀ ਚਾਹਨਾ ਹੀ ਬੰਦੇ ਦੇ ਵਿੱਚ ਬਹੁਤ ਵੱਡੀ ਹੋਵੇ, ਇਹ ਉਹਦਾ ਕਸੂਰ ਆ। ਪਰ ਇਹਨੂੰ ਆਪਾਂ ਇਹ ਨਹੀਂ ਗੱਲ ਕਹਿ ਸਕਦੇ ਕਿ ਸਾਰੇ ਹੀ ਲੋਕ ਮਾੜੇ ਆ। ਇਸ ਵੇਲੇ ਵੱਖ-ਵੱਖ ਥਾਵਾਂ ਦੇ ਉੱਤੇ ਟਰਾਲੀਆਂ ਦੇ ਵਿੱਚ ਜਦੋਂ ਜਾਂਦਾ ਰਾਸ਼ਨ, ਤੇ ਕਈ ਥਾਵਾਂ ਦੇ ਉੱਤੇ ਮੈਂ ਆਪਣੇ ਅੱਖੀਂ ਦੇਖ ਲਿਆ, ਲੋਕ ਟੁੱਟ ਕੇ ਪੈ ਜਾਂਦੇ ਆ। ਜਿਹੜੇ ਅਸਲ ਲੋੜਵੰਦ ਆ ਉਹਨਾਂ ਤੱਕ ਸਮਾਨ ਘੱਟ ਪਹੁੰਚ ਰਿਹਾ। ਜਿਨ੍ਹਾਂ ਦਾ ਕੁਝ ਵੀ ਨਹੀਂ ਵਿਗੜਿਆ, ਜਿਨ੍ਹਾਂ ਦਾ ਕੁਝ ਵੀ ਨਹੀਂ ਡੁੱਬਿਆ, ਜਿਨ੍ਹਾਂ ਨੂੰ ਹੜ੍ਹ ਨੇ ਬਿਲਕੁਲ ਮਾਰ ਨਹੀਂ ਮਾਰੀ, ਉਹਨਾਂ ਦੇ ਘਰ ਇਸ ਵੇਲੇ ਰਾਸ਼ਨ ਦੇ ਨਾਲ ਭਰੇ ਗਏ ਆ ਜਾਂ ਉਹਨਾਂ ਨੇ ਭਰ ਲਏ ਆ, ਦੋ ਨੰਬਰੀ ਕਰ ਲਈ ਆ। ਕਈ ਥਾਵਾਂ ਦੇ ਉੱਤੇ ਰਾਸ਼ਨ ਵਿਕਣ ਦੀਆਂ ਖਬਰਾਂ ਵੀ ਆ ਰਹੀਆਂ, ਕਈ ਥਾਵਾਂ ਦੇ ਉੱਤੇ ਪਸ਼ੂਆਂ ਦਾ ਚਾਰਾ ਵੇਚਣ ਦੀਆਂ ਖਬਰਾਂ ਵੀ ਆ ਰਹੀਆਂ। ਮਾੜੀ ਗੱਲ ਆ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਜੀ ਕਿ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਜਾਂ ਜਿਹੜੇ ਦਾਨੀ ਸੱਜਣ ਉਹ ਕਰਨ ਕੀ? ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਭੈਣਾਂ ਵੀਰਾਂ ਨੇ ਆਪਣੇ ਵਿਚਾਰ ਪ੍ਰਗਟਾਏ ਆ। ਇੱਕ ਤਾਂ ਉਹਨਾਂ ਨੇ ਕਿਹਾ ਜੀ ਕਿ ਜਿਹੜੀਆਂ ਸਮਾਜ ਸੇਵੀ ਜਥੇਬੰਦੀਆਂ ਉਹਨਾਂ ਨੂੰ ਮੈਨੇਜਮੈਂਟ ਕਰਨੀ ਚਾਹੀਦੀ ਆ ਕਿ ਕਿਹੜੇ ਬੰਦੇ ਲੋੜਵੰਦ ਹਨ, ਕਿਹੜੇ ਪਿੰਡ ਲੋੜਵੰਦ ਨਹੀਂ ਹਨ, ਕਿਹੜੇ ਪਿੰਡ ਦੇ ਵਿੱਚ ਕਿੰਨੀ ਜ਼ਰੂਰਤ ਹੈ ਤੇ ਕਿਹੜੇ ਪਿੰਡ ਦੇ ਵਿੱਚ ਕਿੰਨੀ ਜ਼ਰੂਰਤ ਨਹੀਂ ਹੈ। ਇਸ ਕਰਕੇ ਆਜੋ ਆਪਾਂ ਇਕੱਠੇ ਹੋਈਏ। ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਆ ਵੀ ਤੁਸੀਂ ਇਕੱਲਾ ਉੱਥੇ ਇੱਕ ਥਾਂ ਦੇ ਉੱਤੇ ਰਾਸ਼ਨ ਢੇਰੀ ਲਾ ਕੇ ਤੇ ਵਾਪਸ ਮੁੜਨ ਦੀ ਜੇ ਕਾਹਲੀ ਕਰਨੀ ਆ, ਇਹਦੇ ਨਾਲੋਂ ਚੰਗੀ ਗੱਲ ਇਹ ਆ ਵੀ ਕਿਸੇ ਭਰੋਸੇਯੋਗ ਸੰਸਥਾ ਦੇ ਕੋਲੇ ਆਪਣਾ ਰਾਸ਼ਨ ਜਮ੍ਹਾਂ ਕਰਵਾ ਦਿਓ ਜਾਂ ਕਿਸੇ ਪਿੰਡ ਦੇ ਗੁਰੂ ਘਰ ਦੇ ਵਿੱਚ ਜਾ ਕੇ ਰਾਸ਼ਨ ਜਮ੍ਹਾਂ ਕਰਵਾ ਦਿਓ, ਤਾਂ ਜੋ ਇਸ ਰਾਸ਼ਨ ਦੀ, ਇਸ ਰਸਦ ਦੀ ਕਾਲਾਬਾਜ਼ਾਰੀ ਬਿਲਕੁਲ ਨਾ ਹੋਵੇ। ਲੋੜਵੰਦ ਲੋਕਾਂ ਤੱਕ ਵੱਧ ਤੋਂ ਵੱਧ ਮਦਦ ਪਹੁੰਚਣੀ ਚਾਹੀਦੀ ਆ, ਪਰ ਜਿਹੜੇ ਲੋੜਵੰਦ ਨਹੀਂ ਆ ਉਹਨਾਂ ਤੱਕ ਇਹ ਮਦਦ ਇੱਕ ਪੈਸੇ ਦੀ ਵੀ ਨਹੀਂ ਪਹੁੰਚਣੀ ਚਾਹੀਦੀ। ਆਪਾਂ ਨੂੰ ਇਸ ਮਾਮਲੇ ਦੇ ਵਿੱਚ ਪਰਖ ਕਰਨੀ ਪਊਗੀ ਕਿ ਅਸਲ ਅਰਥ ਦੇ ਵਿੱਚ ਲੋੜਵੰਦ ਕੌਣ ਆ ਤੇ ਕੌਣ ਨਹੀਂ ਆ। ਹੁਣ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸਾਨੂੰ ਵੀ ਫੋਨ ਆਏ, ਬਾਕੀ ਭੈਣਾਂ ਵੀਰਾਂ ਨੂੰ ਹੋ ਸਕਦਾ ਵੱਧ ਆਉਂਦੇ ਹੋਣ, ਕਿ ਬਾਈ ਜੀ ਸਾਡੇ ਪਸ਼ੂ ਭੁੱਖੇ ਖੜੇ ਆ। ਇੱਕ ਪਾਸੇ ਉਹ ਵੀ ਲੋਕ ਆ ਜਿਨ੍ਹਾਂ ਦੇ ਪਸ਼ੂ ਭੁੱਖੇ ਖੜੇ ਆ, ਇੱਕ ਪਾਸੇ ਉਹ ਵੀ ਲੋਕ ਆ ਜਿਨ੍ਹਾਂ ਦੇ ਕੋਲੇ ਪਸ਼ੂ ਹੈ ਨਹੀਂ, ਜਾਂ ਜੇ ਪਸ਼ੂ ਹੈ ਤਾਂ ਉਹਨਾਂ ਦੇ ਖੇਤ ਦੇ ਵਿੱਚ ਵੀ ਚਾਰਾ, ਪਰ ਇਸ ਦੇ ਬਾਵਜੂਦ ਵੀ ਉਹ ਚਾਰੇ ਦੀਆਂ ਪੰਡਾਂ ਲਈ ਜਾਂਦੇ ਆ, ਇਸ ਦੇ ਬਾਵਜੂਦ ਵੀ ਉਹ ਅਚਾਰ ਦੀਆਂ ਗੱਠਾਂ ਲਈ ਜਾਂਦੇ ਆ। ਸੋ ਆਪਾਂ ਇਸ ਗੱਲ ਦੇ ਵੱਲ ਗੌਰ ਕਰੀਏ। ਦੂਜੀ ਗੱਲ ਇਹ ਆ ਵੀ ਜਿਹੜੇ ਦਾਨੀ ਸੱਜਣ ਆ ਉਹਨਾਂ ਦੀ ਕਿਰਤ ਕਮਾਈ ਨੂੰ ਸਲਾਮ ਕਰਦੇ ਆ, ਪਰ ਇਸ ਵੇਲੇ ਚਰਚਾ ਇੱਕ ਇਹ ਵੀ ਚੱਲੀ ਹੈ ਜੀ ਕਿ ਇਕੱਲਾ ਅਸੀਂ ਪਾਣੀ ਦੇਖਣ ਦਾ ਚਾਅ ਨਾ ਪੈਦਾ ਕਰੀਏ।
ਵੀ ਭਾਈ ਚੱਲਦੇ ਆਪਾਂ ਪਾਣੀ ਦੇਖ ਕੇ ਆਉਂਦੇ ਆ। ਜਿਵੇਂ ਕਿਸਾਨ ਅੰਦੋਲਨ ਦੇ ਮੌਕੇ ਸੀ, ਕਈ ਭੈਣਾਂ ਵੀਰ ਇਹ ਗੱਲ ਕਹਿੰਦੇ ਹੁੰਦੇ ਸੀ, ਚੱਲ ਯਾਰ ਸ਼ਨੀਵਾਰ ਦੀ ਛੁੱਟੀ ਹੈ, ਦਿੱਲੀ ਗੇੜਾ ਲਾ ਆਉਂਦੇ ਆ। ਇਹ ਮੇਲਾ ਨਹੀਂ ਆ, ਇਹ ਪਾਣੀ ਆ, ਇਹ ਹੜ੍ਹ ਆ। ਹੜ੍ਹ ਦੇ ਵਿੱਚ ਘਰ ਡੁੱਬੇ ਆ, ਹੜ੍ਹ ਦੇ ਵਿੱਚ ਘਰ ਢਹੇ ਆ, ਹੜ੍ਹ ਦੇ ਵਿੱਚ ਲੋਕ ਮਰੇ ਆ, ਹੜ੍ਹ ਦੇ ਵਿੱਚ ਛੱਤਾਂ ਦੇ ਉੱਤੇ ਲੋਕ ਬੈਠੇ ਆ, ਹੜ੍ਹ ਦੇ ਵਿੱਚ ਪਸ਼ੂ ਰੁੜੇ ਆ, ਹੜ੍ਹ ਦੇ ਵਿੱਚ ਘਰ ਡਿੱਗ ਪੈਣੇ ਆ। ਇਸ ਕਰਕੇ ਆਪਾਂ ਤਮਾਸ਼ਾ ਜਿਹਾ ਨਹੀਂ ਬਣਾਉਣਾ ਵੀ ਭਾਈ ਅਸੀਂ ਗਏ, ਉੱਥੇ ਘੰਟਾ ਲਾਇਆ, ਅੱਛਾ ਪਾਣੀ ਬਹੁਤ ਆ ਯਾਰ, ਪਾਣੀ ਕਾਫੀ ਜ਼ਿਆਦਾ ਹੋ ਗਿਆ, ਇਹ ਤਾਂ ਯਾਰ ਔਖਾ, ਇੰਨੀ ਗੱਲ ਕਹਿ ਕੇ ਆਪਾਂ ਕਾਰ ਦੇ ਵਿੱਚ ਬੈਠੇ ਤੇ ਘਰ ਨੂੰ ਆ ਗਏ। ਇਹਨਾਂ ਲੋਕਾਂ ਦੀ ਕੋਈ ਜ਼ਰੂਰਤ ਨਹੀਂ ਆ। ਜੇਕਰ ਤੁਸੀਂ ਉੱਥੇ ਜਾ ਕੇ ਕੁਝ ਕਰ ਸਕਦੇ ਹੋ, ਜੇ ਤੁਸੀਂ ਕਿਸੇ ਦੀ ਮਦਦ ਕਰਨੀ ਚਾਹੁੰਦੇ ਹੋ ਤਾਂ ਤੁਹਾਨੂੰ ਜਾਣਾ ਚਾਹੀਦਾ, ਨਹੀਂ ਤਾਂ ਇਹੋ ਜਿਹੀ ਕੋਈ ਜ਼ਰੂਰਤ ਨਹੀਂ ਉੱਥੇ ਵੀ ਭਾਈ ਉੱਥੇ ਚਾਰ ਬੰਦੇ, ਦਸ ਬੰਦੇ, ਵੀਹ ਬੰਦੇ, ਸੌ ਬੰਦਾ, ਪੰਜ ਸੌ ਬੰਦਾ ਸਿਰਫ ਤਮਾਸ਼ਾ ਵੇਖਣ ਨੂੰ ਜਾ ਕੇ ਉੱਥੇ ਭੀੜ ਇਕੱਠੀ ਕਰ ਲਈਏ। ਉੱਥੇ ਸਰਕਸ ਨਹੀਂ ਲੱਗੀ, ਉੱਥੇ ਮੇਲਾ ਨਹੀਂ ਚੱਲਦਾ, ਉੱਥੇ ਕੋਈ ਇੱਦਾਂ ਦੀ ਗੱਲ ਨਹੀਂ, ਉੱਥੇ ਕੋਈ ਪ੍ਰੋਗਰਾਮ ਨਹੀਂ ਚੱਲਦਾ ਸੱਭਿਆਚਾਰਕ ਵੀ ਆਪਾਂ ਉੱਥੇ ਦਰਸ਼ਕ ਬਣ ਕੇ ਜਾਣਾ, ਸਰੋਤੇ ਬਣ ਕੇ ਜਾਣਾ, ਆਜੋ ਫਿਰ ਆਪਾਂ ਘਰਾਂ ਦੇ ਵਿੱਚ ਹੀ ਰਹਿ ਗਏ। ਉੱਥੇ ਮਦਦ ਕਰਨ ਵਾਲੇ ਲੋਕਾਂ ਦੀ ਲੋੜ ਆ ਤੇ ਮਦਦ ਕਰਨ ਤੋਂ ਪਹਿਲਾਂ ਸਰਵੇ ਕਰਨ ਦੀ ਲੋੜ ਆ ਵੀ ਆਹ ਲੋਕ ਸੱਚੀ ਮੁੱਚੀ ਲੋੜਵੰਦ ਆ ਤੇ ਆਹ ਲੋਕ ਲੋੜਵੰਦ ਨਹੀਂ ਆ। ਜਿਨ੍ਹਾਂ ਦੇ ਘਰਾਂ ਦੇ ਵਿੱਚ ਰਾਸ਼ਨ ਗਲਤ ਲੋਕਾਂ ਦੇ ਵੀ ਚਲਾ ਗਿਆ, ਬੇਈਮਾਨ ਲੋਕਾਂ ਦੇ ਘਰਾਂ ਦੇ ਵਿੱਚ ਚਲਾ ਗਿਆ। ਚਲੋ ਆਪਾਂ ਲੜਨਾ ਤਾਂ ਕਿਸੇ ਨਾਲ ਹੈ ਨਹੀਂ, ਪਰ ਆਪਾਂ ਇੱਥੇ ਤਮਾਸ਼ਾ ਨਾ ਖੜਾ ਕਰੀਏ। ਜਦੋਂ ਟਰਾਲੀ ਨੂੰ ਲੋਕ ਪੈ ਜਾਂਦੇ ਟੁੱਟ ਕੇ, ਉਦੋਂ ਇਉਂ ਲੱਗਦਾ ਵੀ ਯਾਰ ਸੱਚੀ ਮੁੱਚੀ ਕਦੇ ਇਹਨਾਂ ਨੇ ਕੁਛ ਵੇਖਿਆ ਹੀ ਨਹੀਂ। ਜੇਕਰ ਤੁਹਾਡੇ ਘਰ ਤੱਕ ਲੋਕ ਪਹੁੰਚਦੇ ਆ ਦਾਨ ਕਰਨ ਦੇ ਲਈ ਤੇ ਤੁਹਾਨੂੰ ਵੀ ਸੰਜੀਦਗੀ ਦੇ ਨਾਲ, ਸਲੀਕੇ ਦੇ ਨਾਲ ਪੇਸ਼ ਆਉਣਾ ਚਾਹੀਦਾ। ਜਿਹੜੇ ਦਾਨੀ ਸੱਜਣ ਚੱਲੇ ਆ ਉਹਨਾਂ ਦੀ ਕਦਰ ਕਰਨੀ ਚਾਹੀਦੀ ਆ, ਐਪਰੀਸ਼ੀਏਟ ਕਰਨਾ ਚਾਹੀਦਾ ਵੀ ਯਾਰ ਇਹ ਸਾਡੇ ਘਰ ਤੱਕ ਚੱਲ ਕੇ ਆਏ ਆ, ਬਾਬੇ ਦੀ ਕਿਰਪਾ ਦੇ ਨਾਲ ਦਸਵੰਧ ਕੱਢਣ ਆਏ ਆ, ਇਹਨਾਂ ਦੀ ਕਦਰ ਹੋਣੀ ਚਾਹੀਦੀ ਆ। ਇਹਨਾਂ ਦੀ ਕਦਰ ਤੋਂ ਭਾਵ ਇਹ ਨਹੀਂ ਕਿ ਆਪਾਂ ਇਹਨਾਂ ਨੂੰ ਪੂਜਣਾ, ਇਹਨਾਂ ਨੂੰ ਆਪਾਂ ਇਹ ਸਤਿਕਾਰ ਦੇਣਾ ਵੀ ਭਾਈ ਤੁਸੀਂ ਸਾਡੇ ਮਨੁੱਖ ਮਨੁੱਖ ਦੇ ਕੰਮ ਆਉਂਦਾ। ਪਰ ਇਹ ਨਹੀਂ ਕਿ ਭਾਈ ਆਪਾਂ ਇੰਨੀ ਹਫੜਾ ਦਫੜੀ ਮਚਾ ਦਈਏ ਵੀ ਇੱਕ ਟਰਾਲੀ ਆਈ, ਮੈਂ ਕੱਲ੍ਹ ਦੋ ਤਿੰਨ ਥਾਵਾਂ ਤੇ ਦੇਖ ਕੇ ਆਇਆ, ਇੱਕ ਟਰਾਲੀ ਆਈ ਉਹਨੂੰ ਟੁੱਟ ਕੇ ਲੋਕ ਪੈ ਗਏ, ਹੱਥਾਂ ਦੇ ਵਿੱਚੋਂ ਭੁਜੀਆ ਖੋਹ ਰਹੇ ਆ, ਹੱਥਾਂ ਦੇ ਵਿੱਚੋਂ ਬਿਸਕੁਟ ਖੋਹ ਖੋਹ ਭੱਜ ਰਹੇ ਆ, ਵੀ ਜਿਵੇਂ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਕੁਛ ਵੇਖਿਆ ਹੀ ਨਹੀਂ। ਫਿਰ ਕੋਈ ਹੋਰ ਟਰਾਲੀ ਆ ਗਈ, ਮੰਨ ਲਓ ਕਣਕ ਵੰਡਣ ਆਏ, ਉਹਨੂੰ ਸਾਰੇ ਟੁੱਟ ਕੇ ਪੈ ਗਏ ਜੀ। ਇਉਂ ਨਾ ਕਰੀਏ, ਆਪਾਂ ਸੱਭਿਅਕ ਹੋਣ ਦਾ ਸਬੂਤ ਵੀ ਦੇਣਾ, ਆਪਾਂ ਧੰਨਵਾਦ ਕਰਨਾ, ਅਸੀਂ ਐਪਰੀਸ਼ੀਏਟ ਕਰਨਾ। ਇਸ ਗੱਲ ਦੇ ਵੱਲ ਗੌਰ ਕਰੀਏ ਵੀ ਕੋਈ ਲੜੋ ਲੜਾਈ ਵਾਲੀਆਂ ਖਬਰਾਂ ਨਾ ਆਉਣ। ਮੈਂ ਫੇਰ ਇਹ ਗੱਲ ਕਹਿਣਾ, ਪੰਜਾਬੀ ਲਹਿਰ ਬਣਾ ਲੈਂਦੇ ਆ, ਮਦਦ ਵਾਲੀ ਲਹਿਰ ਪੰਜਾਬ 'ਚ ਬਣਦੀ ਆ ਤੇ ਨਾਲ ਦੀ ਨਾਲ ਉਸ ਲਹਿਰ ਦਾ ਦੂਜਾ ਪਾਸਾ ਸ਼ੁਰੂ ਹੋ ਜਾਂਦਾ। ਇਸ ਵੇਲੇ ਰਾਸ਼ਨ ਦੀ ਦੁਰਵਰਤੋਂ ਵੀ ਹੋ ਰਹੀ ਹੈ, ਇਸ ਵੇਲੇ ਪ੍ਰਸ਼ਾਦੇ ਦੀ ਦੁਰਗਤੀ ਵੀ ਹੋ ਰਹੀ ਹੈ, ਜਿਹੜੀ ਕਿ ਨਹੀਂ ਹੋਣੀ ਚਾਹੀਦੀ। ਹੁਣ ਉਸ ਤੋਂ ਅਗਲੀ ਗੱਲ ਆ ਵੀ ਜਿਹੜੇ ਲੋਕ ਨੇ ਆਮ ਲੋਕ, ਉਹਨਾਂ ਦੇ ਜਜ਼ਬੇ ਦੀ ਕਹਾਣੀ ਆ। SATLUJ ਜਿਹੜਾ ਉਹ ਦਰਿਆ ਲੁਧਿਆਣੇ ਦੇ ਕੋਲ ਤੋਂ ਵੀ ਲੰਘਦਾ, ਪਰ ਲੁਧਿਆਣੇ ਦੇ ਵਿੱਚ ਪਾਣੀ ਆ ਸਕਦਾ ਜੇਕਰ ਇਹ SATLUJ ਦਾ ਬੰਨ੍ਹ ਟੁੱਟ ਗਿਆ।
ਤੇ ਲੋਕਾਂ ਨੇ ਜਿਸ ਤਰੀਕੇ ਦੇ ਨਾਲ ਪਿਛਲੇ ਸੱਠ ਘੰਟਿਆਂ ਤੋਂ ਜੰਗ ਲੜੀ ਆ ਤੇ ਜਿਵੇਂ ਲੋਕ ਹਾਲੇ ਵੀ ਜੰਗ ਲੜ ਰਹੇ ਆ, ਇਹ ਸੱਚੀ ਮੁੱਚੀ ਆਪਣੀ ਆਪ ਇੱਕ ਬਹੁਤ ਵੱਡੀ ਉਦਾਹਰਨ ਆ। ਸੱਠ ਘੰਟੇ ਤੋਂ ਲਗਾਤਾਰ ਲੋਕ ਜੰਗ ਲੜ ਰਹੇ ਆ। ਇਹ ਖਬਰ ਉਹਨਾਂ ਵਾਸਤੇ ਬਹੁਤ ਵੱਡੀ ਆ। ਨੈਸ਼ਨਲ ਮੀਡੀਆ ਨੂੰ ਇੱਥੇ ਆਉਣਾ ਚਾਹੀਦਾ, SATLUJ ਪਹੁੰਚਣਾ ਚਾਹੀਦਾ, ਬੰਨ੍ਹ ਤੇ ਪਹੁੰਚਣਾ ਚਾਹੀਦਾ, ਲੁਧਿਆਣੇ ਦੇ ਵਿੱਚ ਪਹੁੰਚਣਾ ਚਾਹੀਦਾ, ਸਸਰਾਲੀ ਵਾਲੇ ਪਾਸੇ ਪਹੁੰਚਣਾ ਚਾਹੀਦਾ, ਤਾਂ ਜੋ ਪਤਾ ਲੱਗੇ ਜੀ ਕਿ ਇਹ ਉੜਤਾ ਪੰਜਾਬ ਵਾਲੇ ਬੰਦੇ ਆ, ਕਿ ਇਹ ਰੁੜਦੇ ਹੋਏ ਪੰਜਾਬ ਨੂੰ, ਰੁੜਦੇ ਹੋਏ ਖੇਤਾਂ ਨੂੰ ਬਚਾਉਣ ਵਾਲੇ ਬੰਦੇ ਆ। ਉਹਨਾਂ ਨੂੰ ਪਤਾ ਲੱਗਣਾ ਚਾਹੀਦਾ। ਸੱਠ ਘੰਟੇ ਦੀ ਜੰਗ ਕੋਈ ਛੋਟੀ ਗੱਲ ਨਹੀਂ, ਕਿਉਂਕਿ ਜਦੋਂ ਪਾਣੀ ਨੇ ਵੱਢ ਪਾਉਣੀ ਸ਼ੁਰੂ ਕਰਤੀ, ਪਾਣੀ ਦੀ ਖਾਰ ਪੈਣੀ ਸ਼ੁਰੂ ਹੋ ਗਈ, ਜਦੋਂ ਇਹ ਲੱਗਾ ਜੀ ਕਿ ਹੁਣ ਤਾਂ ਭਾਈ ਬੰਨ੍ਹ ਟੁੱਟ ਗਿਆ, ਤੇ ਨਾਲ ਦੀ ਨਾਲ ਪਿੰਡ ਵਾਸੀਆਂ ਨੇ, ਉੱਥੇ ਸਾਡੀ ਫੌਜ ਨੇ, ਸਮਾਜ ਸੇਵੀ ਜਥੇਬੰਦੀਆਂ ਨੇ, ਐਨ ਡੀ ਆਰ ਐਫ ਦੀਆਂ ਟੀਮਾਂ ਨੇ, ਪੁਲਿਸ ਮੁਲਾਜ਼ਮਾਂ ਨੇ, ਕੱਲੇ ਕੱਲੇ ਬੰਦੇ ਨੇ ਮਿਲ ਕੇ ਤੇ ਇੱਕ ਆਰਜ਼ੀ ਤੌਰ ਦੇ ਉੱਤੇ ਬੰਨ੍ਹ ਲਾਤਾ। ਜਦੋਂ ਪਾਣੀ ਉੱਥੋਂ ਤੱਕ ਪਹੁੰਚਿਆ, ਜਦੋਂ ਉਹਨੂੰ ਵੀ ਕਾਟ ਕਰਨ ਲੱਗ ਪਿਆ, ਤੇ ਤੀਜਾ ਬੰਨ੍ਹ ਆ ਜਿਹੜਾ ਉਹ ਨਾਲ ਦੀ ਨਾਲ ਤਿਆਰ ਕਰਨਾ ਸ਼ੁਰੂ ਕਰਤਾ, ਕਿਉਂਕਿ ਕੁਝ ਕੁ ਤਾਂ ਨੁਕਸਾਨ ਹੋ ਗਿਆ ਪਰ ਬਾਕੀ ਫਸਲਾਂ ਤੇ ਬਾਕੀ ਪਿੰਡ ਡੁੱਬ ਨਾ ਜਾਣ। ਇਸ ਕਰਕੇ ਸੱਠ ਘੰਟਿਆਂ ਤੋਂ ਲੋਕਾਂ ਨੇ ਸਮੂਹਿਕਤਾ ਦਾ ਜਿਹੜਾ ਪ੍ਰਗਟਾਵਾ ਕੀਤਾ, ਉਹਨੂੰ ਸੱਚੀ ਮੁੱਚੀ ਸਲਾਮ ਕਰਨੀ ਬਣਦੀ ਆ ਵੀ ਐਵੇਂ ਸੰਘਰਸ਼ ਕੀਤੇ ਜਾਂਦੇ ਆ, ਐਵੇਂ ਜੰਗ ਲੜੀ ਜਾਂਦੀ ਆ। ਇਹ ਵੀ ਸਾਡੇ ਪੰਜਾਬੀਆਂ ਨੇ ਇਹ ਉਦਾਹਰਨ ਪੇਸ਼ ਕੀਤੀ ਆ। ਲੁਧਿਆਣਾ ਦੇ ਵਿੱਚ ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦਾ, ਸੱਠ ਘੰਟੇ ਦੇ ਵਿੱਚ ਬੰਨ੍ਹ ਬਣਾਉਣ ਦੇ ਲਈ, ਮਜ਼ਬੂਤ ਕਰਨ ਦੇ ਲਈ, ਫਸਲਾਂ ਤੇ ਘਰ ਬਚਾਉਣ ਦੇ ਲਈ ਲਗਾਤਾਰ ਜਦੋਜਹਿਦ ਚੱਲੀ ਆ। ਤੇ ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ, ਇਹ ਵੀਡੀਓ ਦੇਖ ਰਹੇ ਹੋਵੋਗੇ, ਸ਼ਾਇਦ ਇਹ ਜੰਗ ਲੜਦਿਆਂ ਨੂੰ ਅੱਸੀ ਘੰਟੇ ਹੋ ਗਏ ਹੋਣ, ਸ਼ਾਇਦ ਸੱਤਰ ਘੰਟੇ ਹੋ ਗਏ ਹੋਣ, ਸ਼ਾਇਦ ਨੱਬੇ ਘੰਟੇ ਹੋ ਗਏ ਹੋਣ, ਕਿਉਂਕਿ ਇੱਕ ਪਾਸੇ SATLUJ ਆ, ਦੂਜੇ ਪਾਸੇ ਵਸੋਂ ਆ, ਇੱਕ ਪਾਸੇ SATLUJ ਆ, ਦੂਜੇ ਪਾਸੇ ਫਸਲਵਾੜੀ ਆ। ਤੇ ਹੁਣ ਉੱਥੋਂ ਦੀ ਆਬਾਦੀ ਨੂੰ ਬਚਾਉਣ ਦੇ ਲਈ ਕਿਵੇਂ ਮਨੁੱਖ ਨੇ ਹੱਥ ਦੇ ਵਿੱਚ, ਬੰਦੇ ਨੇ ਹੱਥ ਦੇ ਵਿੱਚ ਹੱਥ ਪਾ ਕੇ ਇੱਕ ਲੜੀ ਬਣਾਈ ਆ, ਉਹਦੀ ਉਦਾਹਰਨ ਹੈਗੀ ਆ। ਪ੍ਰਸ਼ਾਸਨ ਦੀ ਗਰਾਊਂਡ ਰਿਪੋਰਟ ਦੇ ਮੁਤਾਬਕ ਬੰਨ੍ਹ ਟੁੱਟ ਕਿਸੇ ਵੇਲੇ ਵੀ ਸਕਦਾ, ਪਰ ਇਹਨੂੰ ਟੁੱਟਣ ਤੋਂ ਬਚਾਉਣ ਦੇ ਲਈ ਅਸੀਂ ਪੂਰੀ ਜਦੋਜਹਿਦ ਉਹ ਕਹਿੰਦੇ ਕਰ ਰਹੇ ਹਾਂ ਜੀ। ਅਗਲੀ ਗੱਲ ਇਹ ਆ, SATLUJ ਹੌਲੀ ਹੌਲੀ ਮੇਨ ਬੰਨ੍ਹ ਦੇ ਹਿੱਸੇ ਦੇ ਨਾਲੋਂ ਕੱਟਦਾ ਜਾ ਰਿਹਾ, ਯਾਨੀ ਕਿ ਜਿੱਥੇ ਮੁੱਖ ਬੰਨ੍ਹ ਆ ਉੱਥੇ SATLUJ ਆ ਜਿਹੜਾ ਉਹ ਟੁੱਟਣਾ ਸ਼ੁਰੂ ਹੋ ਗਿਆ, ਉੱਥੇ ਬੰਨ੍ਹ ਖੁਰਨਾ ਸ਼ੁਰੂ ਹੋ ਗਿਆ। ਤੇ ਨਾਲ ਦੀ ਨਾਲ ਇੱਥੇ ਆਰਮੀ ਨੂੰ ਬੁਲਾਇਆ ਗਿਆ। ਆਰਮੀ ਨੂੰ ਸਮਝ ਆ ਗਈ ਵੀ ਭਾਈ ਕੁਝ ਵੀ ਨੁਕਸਾਨ ਹੋ ਸਕਦਾ। ਉਹਨਾਂ ਨੇ ਕੀ ਕੀਤਾ ਜੀ ਵੀ ਉਹਨਾਂ ਨੇ ਆਖਿਆ ਵੀ ਜੇ ਬੰਨ੍ਹ ਟੁੱਟ ਗਿਆ, ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਪਹਿਲਾਂ ਤਾਂ ਖੇਤ ਤੇ ਫਿਰ ਚੌਦਾਂ ਪਿੰਡ ਡੁੱਬ ਜਾਣੇ ਆ। ਫਿਰ ਉਹਨਾਂ ਨੇ ਕੀ ਕੀਤਾ ਜੀ ਕਿ ਇਸ ਮੇਨ ਬੰਨ੍ਹ ਤੋਂ ਸੱਤ ਸੌ ਮੀਟਰ ਦੂਰ ਅਸਥਾਈ ਰਿੰਗ, ਯਾਨੀ ਕਿ ਤਾਰ ਦੇ ਨਾਲ ਬੰਨ੍ਹ ਬਣਾਇਆ ਤੇ ਆਲੇ ਦੁਆਲੇ ਦੇ ਲੋਕਾਂ ਦੀ ਪੂਰੀ ਸਹਾਇਤਾ ਲਈ ਉਹਨਾਂ ਨੇ ਵੀ ਬਹੁਤ ਮਦਦ ਕੀਤੀ। ਲਓ ਜੀ, ਬੰਨ੍ਹ ਇੱਕ ਆਰਜ਼ੀ ਤੌਰ ਤੇ ਤਿਆਰ ਕਰਤਾ। ਲਓ ਜੀ, ਉਸ ਤੋਂ ਬਾਅਦ ਪਾਣੀ ਉੱਥੋਂ ਤੱਕ ਆ ਗਿਆ।
ਖਾਰ ਉੱਥੇ ਪੈਣ ਲੱਗ ਪਈ ਤੇ ਇੱਕ ਤੀਜਾ ਬੰਨ੍ਹ ਆ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਸ਼ੁੱਕਰਵਾਰ ਦੇਰ ਰਾਤ ਮੇਨ ਬੰਨ੍ਹ ਟੁੱਟ ਗਿਆ ਸੀ ਤੇ ਕੁਝ ਖੇਤ ਤੇ ਫਸਲਾਂ ਡੁੱਬ ਗਈਆਂ, ਜਿਹਦੇ ਕਰਕੇ ਰਿੰਗ ਬੰਨ੍ਹ ਦੇ ਨਾਲ ਪਾਣੀ ਆਬਾਦੀ ਦੇ ਵਿੱਚ ਵੜਨ ਤੋਂ ਰੋਕਿਆ ਗਿਆ। SATLUJ ਦਰਿਆ ਨੇ ਰਿੰਗ ਬੰਨ੍ਹ ਦੇ ਵਿੱਚ ਵੀ ਘਟਾਅ ਸ਼ੁਰੂ ਕਰਤਾ ਤੇ ਇਹਨੂੰ ਦੇਖ ਕੇ ਪਾਣੀ ਦੇ ਤੇਜ਼ ਵਹਾਅ ਨੂੰ ਰੋਕਣ ਦੀ ਕੋਸ਼ਿਸ਼ ਕਰਦਿਆਂ ਤੀਜਾ ਬੰਨ੍ਹ ਬਣਾਇਆ ਜਾ ਰਿਹਾ। ਜਦੋਂ ਤੱਕ ਅਸੀਂ ਇਹ ਵੀਡੀਓ ਤਿਆਰ ਕਰ ਰਹੇ ਹਾਂ, ਲੁਧਿਆਣੇ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਖੁਦ ਵੀ ਇੱਥੇ ਮਿਹਨਤ ਕਰ ਰਹੇ ਆ, ਬਾਕੀ ਲੋਕ ਵੀ ਬੜੀ ਮਦਦ ਕਰ ਰਹੇ ਆ, ਬੜੀ ਮਿਹਨਤ ਹੋ ਰਹੀ ਆ। ਇਹ ਇੱਕ ਉਹ ਪੱਖ ਆ ਵੀ ਜਿਹੜਾ ਦੱਸਦਾ ਜੀ ਕਿ ਅਸੀਂ ਆਪ ਆਪਦੇ ਹੱਥੀਂ ਕੀ ਕੁਝ ਕਰਦੇ ਆ। ਇਹ ਕੰਮ ਸਾਰੇ ਪ੍ਰਸ਼ਾਸਨ ਦੇ ਆ, ਇਹ ਕੰਮ ਸਾਰੇ ਸਰਕਾਰ ਦੇ ਆ। ਸਿਹਰਾ ਵੀ ਬਾਅਦ ਦੇ ਵਿੱਚ ਸਰਕਾਰਾਂ ਨੇ ਲੈ ਜਾਣਾ ਕਿ ਅਸੀਂ ਬੰਨ੍ਹ ਬਣਾਏ, ਅਸੀਂ ਆਹ ਕੀਤੇ, ਪਰ ਬੰਨ੍ਹ ਟੁੱਟ ਰਹੇ ਆ, ਲੋਕ ਦੂਜਾ ਬਣਾ ਰਹੇ ਆ, ਦੂਜਾ ਟੁੱਟ ਨਾ ਜਾਵੇ ਤੀਜਾ ਬਣਾ ਰਹੇ ਆ, ਤੀਜੇ ਦਾ ਡਰ ਦੇ ਵਿੱਚ ਚੌਥਾ ਵੀ ਤਿਆਰ ਕਰਨ ਨੂੰ ਉਹ ਰੈਡੀ ਆ। ਪਰ ਗੱਲ ਇਹ ਜੀ ਕਿ ਅਸੀਂ ਇਹਨਾਂ ਪੰਜਾਬੀਆਂ ਦੇ ਜਜ਼ਬੇ ਨੂੰ ਸਲਾਮ ਕਰੀਏ। ਜਿਹੜੀ ਮੈਂ ਕੱਲ੍ਹ ਮਨੁੱਖੀ ਚੇਨ ਵੇਖੀ ਆ ਵੀ ਜਿਹੜਾ ਗੱਟਾ ਮਿੱਟੀ ਦਾ ਇਹਨੇ ਇਹਨੂੰ ਫੜਾਇਆ, ਇਹਨੇ ਇਹਨੂੰ ਫੜਾਇਆ, ਇਹਨੇ ਇਹਨੂੰ ਫੜਾਇਆ, ਇਹਦੇ ਵਿੱਚ ਨੌਜਵਾਨੀ ਆ ਸਾਰੀ। ਤੇ ਇਹ ਉੜਤਾ ਪੰਜਾਬ ਤਾਂ ਨਹੀਂ ਇਹਦਾ ਮਤਲਬ। ਹਾਂ, ਸਾਡੇ ਵਿੱਚ ਲੱਖ ਕਮੀਆਂ ਪੇਸ਼ੀਆਂ ਹੈਗੀਆਂ, ਪਰ ਪੰਜਾਬ ਨੂੰ ਬਦਨਾਮ ਕਰਨ ਵਾਲਿਆਂ ਵਾਸਤੇ ਇਹ ਵੀਡੀਓ ਵਾਇਰਲ ਹੋਣੀਆਂ ਚਾਹੀਦੀਆਂ। ਅਗਲੀ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਪੰਜਾਬ ਦੇ ਵਿੱਚ ਵੀਰੋ ਹੁਣ ਤੱਕ ਪੰਤਾਲੀ ਤੋਂ ਵੱਧ ਮੌਤਾਂ ਹੋ ਗਈਆਂ, ਉੱਨੀ ਸੌ ਤੋਂ ਵੱਧ ਪਿੰਡ ਜਿਹੜੇ ਡੁੱਬੇ ਪਏ ਆ, ਪੰਜਾਬ ਦੇ ਬਹੁਤ ਵੱਡੀ ਗਿਣਤੀ ਵਿੱਚ ਜ਼ਿਲ੍ਹੇ ਪ੍ਰਭਾਵਿਤ ਹੋਏ ਆ, ਲੱਖਾਂ ਏਕੜ ਫਸਲ ਬਰਬਾਦ ਹੋ ਗਈ ਆ ਤੇ ਇਹ ਪਿੰਡ ਛੇਤੀ ਕਿਤੇ ਉੱਠਣੇ ਨਹੀਂ, ਇਹ ਗੱਲ ਬੜੀ ਕਲੀਅਰ ਆ। ਸਰਹੱਦੀ ਖੇਤਰ ਦੇ ਵਿੱਚ ਜਿਹੜੇ ਵਸਦੇ ਪਿੰਡ ਆ, ਜਿਨ੍ਹਾਂ ਦਾ ਇਸ ਵੇਲੇ ਬਿਲਕੁਲ ਸੰਪਰਕ ਟੁੱਟ ਗਿਆ ਸੜਕ ਦੇ ਨਾਲੋਂ, ਇਹ ਛੇਤੀ ਕਿਤੇ ਪਿੰਡ ਆਰਥਿਕ ਤੌਰ ਤੇ ਉੱਠਣੇ ਨਹੀਂ। ਇਸ ਕਰਕੇ ਲੰਮੇ ਸਮੇਂ ਦੇ ਲਈ ਮਦਦ ਕਰਨ ਵਾਸਤੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਭਾਰਤ ਦੇ ਪ੍ਰਧਾਨ ਮੰਤਰੀ ਸ਼ਾਇਦ ਨੌ ਤਰੀਕ ਨੂੰ, ਯਾਨੀ ਕਿ ਆਹ ਜਿਹੜੀ ਨੌ ਤਰੀਕ ਆਉਣੀ ਆ, ਇਹ ਪੰਜਾਬ ਦਾ ਦੌਰਾ ਕਰਨ। ਖੇਤੀਬਾੜੀ ਮੰਤਰੀ ਭਾਰਤ ਦੇ ਜਿਹੜੇ ਉਹ ਦੌਰਾ ਕਰ ਚੁੱਕੇ ਆ। ਸਿਆਸੀ ਲੋਕ ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਕਰ ਰਹੇ ਆ। ਦਾਨੀ ਸੱਜਣਾ ਨੇ ਕਮਾਲ ਕਰਤੀ ਆ। ਇੱਥੇ ਅਸੀਂ ਬਹੁਤ ਵੱਡੇ ਵੱਡੇ ਕਲਾਕਾਰਾਂ ਦੀ ਗੱਲ ਕੀਤੀ ਆ, ਪਰ ਬਾਲੀਵੁੱਡ ਵੀ ਨਿੱਤਰ ਕੇ ਆਇਆ। ਅਕਸ਼ੇ ਕੁਮਾਰ ਨੇ ਪੰਜ ਕਰੋੜ ਰੁਪਏ ਦਾ ਐਲਾਨ ਕੀਤਾ। ਸਲਮਾਨ ਖਾਨ ਦੀ ਜਿਹੜੀ ਬੀਇੰਗ ਹਿਊਮਨ ਇਸ ਵੇਲੇ ਫਾਊਂਡੇਸ਼ਨ ਆ, ਉਹਨੇ ਜੀ ਪੰਜ ਜਿਹੜੀਆਂ ਕਿਸ਼ਤੀਆਂ, ਪੰਜ ਬੋਟ ਆ ਜਿਹੜੀਆਂ ਉਹ ਪੰਜਾਬ ਲਈ ਭੇਜੀਆਂ। ਇਹਦੇ ਵਿੱਚੋਂ ਦੋ ਤਾਂ ਗੱਟੀ ਰਾਜੋਕੇ ਫਿਰੋਜ਼ਪੁਰ ਦੇ ਵੱਲ ਉੱਥੇ ਦਿੱਤੀਆਂ ਗਈਆਂ ਤੇ ਤਿੰਨ ਜਿਹੜੀਆਂ ਉਹ ਹੋਰ ਵੱਖ-ਵੱਖ ਥਾਵਾਂ ਦੇ ਉੱਤੇ। ਤੇ ਸਲਮਾਨ ਖਾਨ ਦੀ ਫਾਊਂਡੇਸ਼ਨ ਨੇ ਕਿਹਾ ਜੀ ਕਿ ਅਸੀਂ ਆਪਣੇ ਵੱਲੋਂ ਹੋਰ ਵੀ ਮਦਦ ਕਰਾਂਗੇ, ਆ ਪਾਣੀ ਉਤਰ ਜੇ ਅਸੀਂ ਪਿੰਡਾਂ ਨੂੰ, ਘਰਾਂ ਨੂੰ ਗੋਦ ਲੈਣ ਦਾ ਕੰਮ ਵੀ ਕਰਾਂਗੇ। ਮਤਲਬ ਇਹ ਜੀ ਕੋਈ ਸੂਈ ਜੋਗਾ, ਕੋਈ ਸਲਾਈ ਜੋਗਾ, ਜਿਹਦੀ ਜਿੰਨੀ ਪੁੱਜਤ ਆ ਉਹ ਐਤਕੀ ਓਨਾ ਕੰਮ ਕਰ ਰਿਹਾ। ਤੇ ਇਕੱਲੇ ਪੰਜਾਬ ਦੇ ਵਿੱਚ, ਉੱਤਰਾਖੰਡ 'ਚ, ਹਿਮਾਚਲ ਦੇ ਵਿੱਚ, ਜਾਂ ਕਹਿ ਦਈਏ ਰਾਜਸਥਾਨ ਦੇ ਵੱਲ, ਜਾਂ ਕਹਿ ਦਈਏ ਵੀ ਆਪਾਂ ਸ਼੍ਰੀਨਗਰ ਦੇ ਵੱਲ, ਜੰਮੂ ਕਸ਼ਮੀਰ ਦੇ ਵੱਲ ਹੀ ਨਹੀਂ, ਇਹ ਲਹਿੰਦੇ ਪੰਜਾਬ ਦੇ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ। ਇੱਥੇ ਤੇਈ ਅਗਸਤ ਤੋਂ ਜਿਹੜਾ ਇਹ ਹੜ੍ਹ ਆਇਆ, ਇਹਦੇ ਵਿੱਚ ਹੁਣ ਤੱਕ ਪੰਜਾਹ ਤੋਂ ਵੱਧ ਲੋਕਾਂ ਦੀ ਲਹਿੰਦੇ ਪੰਜਾਬ ਦੇ ਵੱਲ ਮੌਤ ਹੋਈ ਆ।
ਚਾਲੀ ਲੱਖ ਲੋਕ ਪ੍ਰਭਾਵਿਤ ਹੋਏ ਆ। ਰਾਵੀ, ਚਨਾਬ, SATLUJ ਉਛਲੇ, ਬੰਨ੍ਹ ਟੁੱਟੇ ਤੇ ਉਨਤਾਲੀ ਸੌ ਯਾਨੀ ਕਿ ਲਗਭਗ ਚਾਰ ਹਜ਼ਾਰ ਪਿੰਡ ਪਾਣੀ ਦੇ ਵਿੱਚ ਡੁੱਬ ਗਏ ਆ ਤੇ ਲੱਖਾਂ ਏਕੜ ਫਸਲ ਉੱਥੇ ਵੀ ਬਰਬਾਦ ਹੋਈ ਆ। ਲਹਿੰਦਾ ਪੰਜਾਬ ਹੋਵੇ ਜਾਂ ਚੜ੍ਹਦਾ ਪੰਜਾਬ ਹੋਵੇ, ਫਸਲਵਾੜੀ ਉਹਨਾਂ ਲਈ ਵੀ ਜ਼ਰੂਰੀ ਆ, ਸਾਡੇ ਲਈ ਵੀ ਜ਼ਰੂਰੀ ਆ। ਘਰ ਉਹਨਾਂ ਵਾਸਤੇ ਵੀ ਜ਼ਰੂਰੀ ਆ, ਸਾਡੇ ਵਾਸਤੇ ਵੀ ਜ਼ਰੂਰੀ ਆ। ਉਹਨਾਂ ਦੀ ਵੀ ਜ਼ਿੰਦਗੀ ਇਸ ਵੇਲੇ ਖੱਜਲ ਆ, ਸਾਡੀ ਜ਼ਿੰਦਗੀ ਵੀ ਇਸ ਵੇਲੇ ਖੱਜਲ ਆ। ਯਾਨੀ ਕਿ ਕਈ ਵਾਰੀ ਦੂਜੇ ਪਾਸੇ ਦਾ ਪਤਾ ਨਹੀਂ ਲੱਗਦਾ, ਉਹ ਵੀ ਇਸ ਵੇਲੇ ਵਿਰਵਰ ਕਰਦੇ ਆ। ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ, ਉਹ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣ, ਪੰਜਾਬ ਵੀ ਤਾਬੇ ਆਵੇ। ਪਰ ਬੇਨਤੀ ਸਿਰਫ ਇੱਥੇ ਕਰਨੀ ਬਣਦੀ ਆ ਕਿ ਇੱਕ ਤਾਂ ਆਪਾਂ ਤਮਾਸ਼ਾ ਨਾ ਬਣਾਈਏ, ਦੂਜੀ ਗੱਲ ਹੈ ਜੀ ਕਿ ਅਸੀਂ ਦਾਨ ਕਰੀਏ ਤੇ ਦਾਨ ਵਕਤ ਸਿਰ ਤੇ ਢੁਕਵੇਂ ਤਰੀਕੇ ਨਾਲ ਕਰੀਏ, ਮੈਨੇਜਮੈਂਟ ਨਾਲ ਕਰੀਏ। ਤੀਜੀ ਗੱਲ ਇਹ ਕਿ ਜਿਹੜੇ ਲਾਲਚੀ ਲੋਕ ਆ ਉਹਨਾਂ ਨੂੰ ਦੂਰ ਕਰੀਏ। ਚੌਥੀ ਗੱਲ ਇਹ ਜੀ ਕਿ ਦਾਨ ਦੇ ਵਿੱਚ ਕੋਈ ਵੀ ਕੁੰਡੀ ਲਾਉਣ ਵਾਲਾ ਨਾ ਹੋਵੇ, ਇਮਾਨਦਾਰੀ ਇਸ ਥਾਂ ਦੇ ਉੱਤੇ ਬਹੁਤ ਜ਼ਰੂਰੀ ਆ, ਇਹ ਹੱਥ ਜੋੜ ਕੇ ਬੇਨਤੀ ਕਰਦੇ ਆ। ਪੰਜਵੀਂ ਗੱਲ ਇਹ ਜੀ ਕਿ ਇਸ ਥਾਂ ਦੇ ਉੱਤੇ ਆਪਾਂ ਕੋਈ ਘੁੰਮਣ ਫਿਰਨ ਦੇ ਲਈ ਇਹ ਸਪੌਟ ਨਹੀਂ ਹੈਗਾ ਵੀ ਆਪਾਂ ਚੱਲਦੇ ਪਾਣੀ ਵੇਖ ਕੇ ਆਉਂਦੇ, ਇਹਨਾਂ ਗੱਲਾਂ ਤੋਂ ਗੁਰੇਜ਼ ਕਰੀਏ। ਤੇ ਅਗਲੀ ਗੱਲ ਇਹ ਆ ਕਿ ਬੰਦਾ ਬੰਦੇ ਦੇ ਕੰਮ ਆਵੇ, ਸਮੇਂ ਦੀ ਲੋੜ ਇਹ ਆ।